ਵੀਡੀਓ ਸ਼ੂਟਿੰਗ।
ਹਾਂ, ਕਰੀ ਜਾਂਦੇ ਆ ਤੇ ਤਿਆਰੀ ਤਿਆਰੀ ਕਰਦੇ ਆ ਵੀ।
ਕੈਮਰਾਮੈਨ ਜੋ ਪੈ ਗਿਆ ਗਲਾ ਸੌਖਾ ਸੌਖਾ।
ਇਹ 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 ਮੇਰਾ ਪੋਤਿਆ।
ਇੰਨਾ ਪੱਥਰ ਦਿਲ ਇਨਸਾਨ ਨੇ, ਇੰਨਾ ਪੱਥਰ ਦਿਲ ਉਹ।
ਨਹੀਂ ਨਹੀਂ, ਇਹ ਉਹ
ਆ ਲਓ, ਮੈਗੀ ਖਾ ਲਓ।
ਆ ਮੈਗੀ ਆ, ਇੱਕ ਖਿਚੜੀ ਆ।
ਵੀਡੀਓ ਸ਼ੂਟਿੰਗ।
ਹਾਂ, ਕਰੀ ਜਾਂਦੇ ਆ ਤੇ ਤਿਆਰੀ ਤਿਆਰੀ ਕਰਦੇ ਆ ਵੀਡੀਓ ਦੀ।
ਕੈਮਰਾਮੈਨ
ਕਰਨਾ ਕਿੱਧਰੋਂ ਆ?
ਓਹ, ਦੁਬਾਰਾ ਬੰਦ ਕਰੀ। ਗੁੱਡੇ ਨੂੰ ਚੱਜ ਨਾਲ।
ਕਰਨ ਲੱਗੇ ਅੱਜ ਆਪਾਂ ਵੀਡੀਓ ਦੀ ਸ਼ੂਟਿੰਗ। ਸਮਾਨ ਕਰ ਲਿਆ ਤਿਆਰ ਸਾਰਾ।
ਉਹ ਬੈਠੇ ਮੈਡਮ ਜੀ।
ਉਹ ਬੈਠੇ ਮੈਡਮ।
ਤੇਰੇ ਵੱਲੋਂ ਸ਼ੁਰੂ ਕਰਾਂ?
ਜਗਰੂਪ ਇੱਥੇ ਲੱਗ ਗਿਆ, ਜਿਆਦੀ ਦੂਰ ਚੱਲ ਗਿਆ ਤੂੰ।
ਸ਼ੁਰੂ ਤੇਰੇ ਵੱਲੋਂ ਕਰਾਂ?
ਜੋ ਮੈਂ ਇੱਥੋਂ ਲੰਘੂਗਾ ਉਦੋਂ
ਚੰਗਾ।
ਆ ਗਿਆ ਤੇ ਮੈਂ
ਦਿਖਾ ਦੇ ਪਹਿਲਾਂ, ਵਿਖਾ ਪਹਿਲਾਂ ਮੈਨੂੰ ਵਿਖਾ।
ਵਿਖਾਓ ਪਹਿਲਾਂ ਕਿੱਦਾਂ ਦੀ ਬਣੀ ਆ।
ਵਿਖਾ ਲਓ। ਆਪਾਂ ਆਲੂ ਪਾਟਾ ਕਿ ਨਹੀਂ ਪਿੱਛੋਂ?
ਕੋਈ ਨਹੀਂ, ਪਾਟ ਨਹੀਂ, ਪਾਟਾ ਨਵਾਂ ਲਿਆਂਦਾ ਮੈਂ।
ਨਹੀਂ, ਪਾਟਾ ਨਹੀਂ ਹੈਗਾ, ਨਵਾਂ ਲੈ ਕੇ ਆਏ ਹੈ। ਹਾਂ, ਦੁਬਾਰਾ ਬਣਾਓ ਕਲੈਰਿਟੀ
ਦੁਬਾਰਾ ਕੀ ਹੋਣੀ, ਵਧੀਆ ਹੈਗੀ ਆ।
ਸਹੀ ਨਹੀਂ ਹੈਗੀ ਉਹ।
ਇਧਰ ਰੱਖੋ ਚਾਕਲੇਟ ਵੱਡੀ ਚੱਕੀ ਫਿਰਦੇ ਆ।
ਸਹੀ ਹੈ। ਸਿੰਪਲ ਚ ਬਣਾ ਕੇ ਫਿਲਟਰ ਚ ਰਹਿਣ ਦੇ।
ਫਿਲਟਰ ਚ ਨਾ ਬਣਾ, ਸਿੰਪਲ ਚ ਬਣਾ।
ਇਹ ਪੰਜ ਦੇ।
ਉਹ ਬਾਹਰ ਨਾ ਸ਼ੀਸ਼ੇ 'ਚ ਲਿਪਸਟਿਕ ਪਈ, ਪਹਿਲਾਂ ਜਾਂ ਲਿਪਸਟਿਕ ਚੱਕ ਕੇ ਲੈ ਕੇ ਆ।
ਮੈਂ ਲੈ ਕੇ ਆਵਾਂ? ਰੁਕ ਜਾ, ਚੱਕ ਕੇ ਲੈ ਕੇ ਆਉਂਦੀ।
ਰਹਿ ਜਾ ਇੱਥੋਂ ਬਲੌਗ ਬਣਾ ਚੱਲ ਜੂਬੋ ਉੱਥੇ।
ਮੈਂ ਇੱਕ ਚ ਕਰ- ਪੰਜ ਚ ਕੀਤੀ ਸੀ।
ਪੰਜ ਚ ਨਹੀਂ, ਇੱਕ ਚ ਕਰ।
ਦੋ ਚ ਕਰਦਾ।
ਇੱਕ ਚ ਜੋ ਤੈਨੂੰ ਆਖਣ ਦੇਣਾ।
ਖੜ ਜਾ ਇੱਕ ਮਿੰਟ, ਪਹਿਲਾਂ ਪਿੱਛੇ ਦੇ।
ਆਇਓ ਚਾਚੂ,
ਆ ਜਾ।
ਆਉਣ ਲੱਗਾ ਜੀ ਮੈਂ।
ਆਜੋ।
ਹੈਪੀ ਵੈਲੈਂਟਾਈਨ ਡੇ ਬੁੱਗੇ।
Thank you.
ਇੱਕ ਹੋਰ ਗਿਫਟ ਬੁੱਗੇ, ਇੱਕ ਹੋਰ ਗਿਫਟ, ਇੱਕ ਹੋਰ ਗਿਫਟ। Thank you.
ਅੱਛਾ, ਤੁਹਾਨੂੰ ਵੀ ਯਾਦ ਸੀਗਾ?
ਤੇ ਹੋਰ ਭਾਵੇਂ ਰਾਤ ਦਾ ਹਨੇਰਾ ਹੋ ਗਿਆ, ਪਰ ਮੈਨੂੰ ਯਾਦ ਸੀ ਵੀ ਗਿਫਟ ਕਰਨਾ ਮੈਂ, ਉਹਨੇ ਨਾਰਾਜ਼ ਹੋਣਾ।
ਹਾਂ, ਅੱਛਾ ਜੀ, ਇੰਨੀ ਫਿਕਰ,
ਹਾਂਜੀ, ਤੇ ਹੋਰ
ਕੀ ਬਾਤ ਹੈ।
ਸੋਹਣਾ ਗਿਫਟ, ਖੁਸ਼ ਹੋ ਗਿਆ ਨਾ?
ਹਾਂ, ਤੁਹਾਨੂੰ ਵੀ।
ਹੁਣ ਚਾਕਲੇਟ ਖਾ ਲਈਏ?
ਖਾ ਲਓ, ਖਾ ਲਓ, ਮੈਂ ਕਿਹੜਾ ਮਨਾ ਕਰਿਆ ਤੁਹਾਨੂੰ?
ਮੈਂ ਖਾ ਲਾਂ?
ਚਾਚੂ, ਸਾਨੂੰ ਵੀ ਅੱਧੀ ਅੱਧੀ ਦੇਣੀ ਓ।
ਇਹਨੂੰ ਬੁਖਾਰ ਚੜ ਜਾਣਾ ਜੇ ਚਾਕਲੇਟ ਖੋਲ ਲਈ ਆ। ਸੌ ਵਾਲੀ, ਸੌ ਵਾਲੀ, ਸੌ ਵਾਲੀ,
ਪੰਜਾਹ ਵਾਲੀ ਆ।
ਪੰਜਾਬ ਵਾਲੀ ਚਾਚੀ ਨੇ ਖਾ ਲਈ ਆ।
ਸੌ ਵਾਲੀ ਹੈ। ਉਹ ਤੂੰ ਬੰਦ ਕਰ ਦੇ ਤੂੰ।
ਕਿਉਂ, ਮੈਨੂੰ ਕੀ ਬੁਖਾਰ ਚੜ ਜਾਣਾ?
ਤੇ ਹੋਰ ਮੇਰਾ ਬਲੱਡ ਘਟ ਜਾਣਾ ਜੇ ਕਿ ਚਾਕਲੇਟ ਖਾ ਲਈ।
ਕਿਹੜੀ ਖੁਸ਼ੀ ਚ? ਨਹੀਂ ਘਟਦਾ ਬਲੱਡ ਮੇਰਾ।
ਚਾਚੀ, ਤੁਸੀਂ ਉਹ ਦੂਜੀ ਪਹਿਲੀ ਵਾਲੀ
ਉਹ ਵਿਖਾ ਕੇ ਤਾਂ ਦੀ ਬਣਾਈ ਯਾਰ।
ਆ ਵਾਲੀ ਖਾ ਲਓ।
ਪਹਿਲੀ ਵਾਲੀ ਸੇਵ ਨਹੀਂ ਕੀਤੀ ਤੁਸੀਂ?
ਪੀਤੀ ਹੈ ਆ। ਨਹੀਂ ਜੀ, ਮੈਂ ਨਹੀਂ।
ਵੇਲਾ ਵੇਲਾ ਮੂੰਹ ਬਣ ਗਿਆ
ਹਾਂ।
ਜਗਰੂਪ ਬਣਾ ਯਾਰ।
ਨਹੀਂ ਖਾਣਾ। ਉਹ ਵੇਖਣ ਨੀ ਦਿਆ, ਨਹੀਂ ਲੈਣਾ। ਨਹੀਂ ਖਾਣਾ, ਵੇਖਣ ਨੀ ਦਿਆ ਵਾ।
ਵਿੱਚੇ ਆ ਮੂੰਹ ਮਾਰ।
ਕੀ ਹੱਸਣ ਦਿਆ ਮੁਰਗੀ ਮੁਰਗੀ ਕਾਹਦੀ ਆਵਾਜ਼ ਆਉਂਦੀ ਆ?
ਹਾਏ।
ਉਹ ਬੰਦ ਆਇਆ ਵੀਡੀਓ ਦੰਦ ਲਾ ਕੇ ਸੋਚੀ ਹੋ ਬੰਦ ਛੋਟੇ ਜਿਹੇ ਪਰ।
ਅਰੇ ਬੰਦ ਕਰ ਪਹਿਲਾਂ, ਬਾਅਦ ਚ ਮਾਰ ਲਈ ਮੂੰਹ ਨੂੰ।
ਹਾਏ,
ਬੜੋਇਆ ਫਿਰ।
ਮੂੰਹ ਵਿੱਚ ਹੀ।
ਆਹੋ।
ਜਗਰੂਪ ਵੇਖੀ ਕਰੀ ਜਾਂਦੀ।
ਆ ਦੱਸ।
ਮੈਂ ਇਹ ਸੋਚਿਆ ਵੀ ਨਮ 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 ਆਵਾਜ਼ ਆਈ ਜਾਂਦੀ ਆ। ਆ ਫੜ ਨਾ ਬਾਂਦਰਾ ਜਿਹਾ।
ਹੋ ਗਈ ਤਾਂ ਬੇਇੱਜ਼ਤੀ, ਆ ਗਈ ਤਾਂ ਬੇਇੱਜ਼ਤੀ।
ਐਜੀ ਹੁਣ ਵੀਡੀਓ ਬਣਨ ਲੱਗੀ। ਪਹਿਲਾਂ ਤਾਂ ਤੁਸੀਂ ਇਹਨੂੰ ਧਿਆਨ।
ਚਾਚੀ ਇਤਰਾ ਹੀ।
ਜਗਰੂਪ ਥੋੜਾ ਲੱਗ ਗਿਆ ਇੱਥੇ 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 ਹੈਗਾ, ਇੱਥੇ।
ਇੱਥੇ ਓ ਯਾਰ ਪੂਰੇ ਨਹੀਂ ਆਉਂਦੇ ਤੁਸੀਂ ਫਿਰ ਚਾਚੀ ਦੇ ਤੋਂ।
ਕੋਈ ਨਹੀਂ ਆ ਲਾਂਗੇ। ਤੀਜਾ ਅਟੈਕ ਹੈ, ਤੀਜਾ ਅਟੈਕ ਹੈ, ਤੀਜਾ।
ਵੀਡੀਓ ਬਣੀ ਜਾਂਦੀ ਤਾਂ ਤੀਜਾ।
ਦੂਜਾ ਟ੍ਰਾਇਲ ਸਹੀ ਬਣਿਆ ਸੀਗਾ, ਪਰ ਉਹਨਾਂ ਨੇ ਚਿੰਗਮ ਜੰਮ ਲਈ।
ਆ ਗਏ। ਹੈਪੀ ਵੈਲੈਂਟਾਈਨ ਡੇ ਬੁੱਗੇ।
Thank you.
ਇੱਕ ਹੋਰ ਗਿਫਟ ਲਓ। ਇੱਕ ਹੋਰ ਗਿਫਟ ਬੁੱਗੇ, ਵਿੱਚ ਹੋਰ ਗਿਫਟ ਹੈਗੇ।
ਓ ਅਭੀ ਬਾਹਰ ਕੱਢਦਾ ਨਾਲੇ।
ਇੱਕ ਹੋਰ ਬੁੱਗੇ।
ਓ ਤੁਹਾਨੂੰ ਯਾਦ ਤਾਂ ਸੱਚੀ ਇੰਨੇ ਨੇਰੇ ਹੋਏ।
ਹਾਂਜੀ ਹਾਂਜੀ, ਗਿਫਟ ਕਿੱਦਾਂ ਦੇ ਲੱਗੇ ਤੁਹਾਨੂੰ?
ਬਹੁਤ ਵਧੀਆ।
ਚਲੋ ਵਧੀਆ ਚਾਹੀਦਾ।
Happy Valentine Day.
Thank you.
ਮੈਂ ਸ਼ਹਿਰ ਨਹੀਂ ਗਈ ਹੈਗੀ, ਨਹੀਂ ਮੈਂ ਵੀ ਲੈ ਆਉਂਦੀ।
ਓਕੇ ਚਲੋ ਚੱਲ ਜੂ ਬੰਦ ਕਰੀ। ਤਾਂ ਹੁਣ ਕਹਾਂ।
ਹੁਣ ਕਿ ਨਹੀਂ ਮੂੰਹ ਮਾਰਦੇ ਆ ਨਾ, ਵੇਖ ਲੈ ਇੱਕ ਵਾਰੀ।
ਮੈਂ ਤਾਂ ਡਸਟਬਿਨ ਦੇ ਵਿੱਚ ਸੁੱਟ ਹੀ ਦਿੱਤੀ। ਮੈਂ ਕਿਹੜਾ ਖਾਣੇ ਲੱਗਾ ਇਹਨੂੰ।
ਚਾਚੀ ਆ ਵੱਡੀ ਖੋਲ ਲਾ।
ਆਵਾਜ਼ ਨਹੀਂ ਆਉਣ, ਘੱਟ ਆਉਂਦੀ ਆਵਾਜ਼।
ਤੁਸੀਂ ਹੌਲੀ ਬੋਲ ਰਹੇ ਹੈ।
ਹਾਏ,
ਮੈਂ ਭੁੱਖਾ ਚੜੀ, ਮੈਂ ਚਾਕਲੇਟ ਖਾ ਰਹੀ ਮੈਂ।
ਤੁਸੀਂ ਹੌਲੀ ਬੋਲ ਰਹੇ ਜੀ।
ਜਗਰੂ ਸਾਈਡ ਹੋ।
ਉਹ ਚਾਚੀ, ਉਹ
ਤੁਸੀਂ ਹੌਲੀ ਬੋਲ ਰਹੇ ਹੈ।
ਨਹੀਂ ਯਾਰ, ਇਹ ਨਹੀਂ ਸੋਹਣੀ ਨਾ ਬਣਦੀ ਹੈ।
ਚਾਚੀ, ਚਾਚੀ,
ਚੌਥੇ ਵਾਰੀ ਟਰਾਈ ਕਰਨ ਲੱਗੇ।
ਤੇ ਆ ਟੈਡੀ ਨਾ ਨਾ ਰੱਖੋ ਨਾਲ ਉਹਦਾ ਜਸਟ ਤੁਸੀਂ।
ਬੰਦ ਕਰੀ ਪਹਿਲਾਂ।
ਚਾਚੀ, ਆ ਇੱਕ ਨਾ
ਵੀਰ ਜੀ, ਇਹਨਾਂ ਨਾਲ ਘੁਲੀ ਜਾਓ, ਚਾਚੀ ਨਾਲ ਘੁਲੀ ਜਾਂਦੇ ਆ।
ਵੀਡੀਓ ਆ ਹੋਰ ਕੋਈ ਬਣਾਈ ਹੈ ਯਾਰ, ਇਹ ਨਹੀਂ ਚੰਗੀ ਜਿਹੀ ਨਹੀਂ ਬਣਦੀ, ਆਵਾਜ਼ ਨਹੀਂ ਆਉਂਦੀ ਵਿੱਚ ਕਲੀਅਰ। ਛਣ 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 ਨਾਲ ਲਿਫਾਫਿਆਂ ਜਿਹੀ ਦੀ ਵੀ ਆਈ ਜਾਂਦੀ ਨਾ।
ਤੁਸੀਂ ਹੌਲੀ ਬੋਲਦੇ, ਪਹਿਲਾਂ ਮੈਂ ਟੀਵੀ ਕੱਢ ਦੂੰਗਾ।
ਸੀਡੀ ਸੂਡੀ ਕਰਦੇ।
ਇੱਕ ਮੈਨੂੰ ਵੀ ਦੋ ਚਾਕਲੇਟ।
ਲਿਆ ਮੇਰੇ ਕੋਲ। ਨਾ
ਹੋਰ ਕੋਈ ਵੇਨੇ।
ਹਾਂ, ਨਹੀਂ ਫਾੜਨੀ।
ਗਿੰਮੀ।
ਚਾਚੀ, ਆਈ ਦੇਖੋ ਇੱਕ ਆ ਮੇਰੇ ਕੋਲ ਨਹੀਂ ਖੋਲਦਾ, ਮੇਰੇ ਕੋਲ ਥੱਲੇ ਆਵੇ ਟੁੱਟ ਗਈ।
ਨਹੀਂ ਖੋਲਣੀ। ਕੋਈ ਨਾ।
ਚਾਚੀ ਇੰਨਾ ਰੋਸਾ।
ਸੌਰੀ ਚਾਚੀ, ਸੌਰੀ, ਮੇਰੇ ਕੋਲ ਥੱਲੇ ਟੁੱਟ ਗਈ।
ਕੋਈ ਨਾ।
ਇੱਕ ਮੈਂ ਲੈ ਲਈ ਚਾਕਲੇਟ, ਠੀਕ ਹੈ।
ਖਾਣੀ ਤੁਸੀਂ ਵੀ?
ਮੇਰੀ ਬਣਾਈਏ, ਮੇਰੀ ਬਣਾਓ, ਮੇਰੀ ਬਣਾਓ
ਜਾ ਇਹਨਾਂ ਨੂੰ ਉੱਥੇ ਟੰਗ ਕੇ ਜਾ।
ਖਲੋ ਜਾ ਪੁੱਤ, ਪਹਿਲੋਂ ਚੈੱਕ ਕਰ ਲਈਏ ਕਿੱਥੇ ਆ।
ਪਹਿਲਾਂ।
ਪਹਿਲਾਂ ਲੱਭੋ ਵੀਡੀਓ, ਫੇਰ ਬਣਾਇਓ।
ਕੋਈ ਨਹੀਂ, ਕੋਈ ਨਹੀਂ, ਵਲੌਗ ਸਿਮਰਨ ਵਲੌਗ ਦੇ ਵਿੱਚ ਹੀ ਬਣਾ ਦੇ।
ਚੱਲ ਬੰਦ ਕਰ ਦੇ ਕੁੜੀ ਨੂੰ।
ਕਿਹੜੀ ਵੀਡੀਓ ਬਣਾਉਣੀ ਹੈ?
ਬਣਾਉਂਦੇ ਆ, ਕੋਈ ਤਾਂ ਲੱਭਦੇ ਆ।
ਚਲੋ
ਹੂੰ ਕਿਹੜੀ? ਚਾਚਾ ਵਿਖਾਈ,
ਚੱਲ ਜਗਰੂਪ।
ਚੱਪਲਾਂ ਕਿੱਥੇ ਆ ਮੇਰੀਆਂ?
ਕਿਹੜੀ ਵੀਡੀਓ ਬਣਾਉਣੀ?
ਲਿਆ ਵੀਰ,
ਆਵੇ ਬਣਾਉਨੇ ਆ, ਦਿਖਾ। ਚੱਲ ਜਗਰੂਪ ਬਣਾ ਓਏ।
ਵੀਰ ਲਿਆ।
ਇੱਕ ਮਿੰਟ, ਵੀਡੀਓ ਦਾ ਕੱਢ ਮੈਂ।
ਮੇਰੀ ਚੱਪਲਾਂ ਕੌਣ ਲੈ ਗਿਆ?
ਯਾਰ ਆਵੇ ਪਈਆਂ ਚੱਪਲਾਂ ਤੇਰੀਆਂ।
ਆਵੇ।
ਫੜ।
ਚਾਚੀ ਕਹਿੰਦੀ ਵੀਰ ਚਪੜਾ ਕੌਣ ਲੈ ਗਿਆ ਵੀਰ?
ਹਾਏ,
ਚੱਲ ਜਗਰੂਪ ਉੱਥੇ।
ਆ ਚੌਲਾਂ ਵਾਲੀ ਵੀਡੀਓ ਬਣਾਉਣੀ।
ਕਿਦੋਂ?
ਬਹੁਤ ਨਹੀਂ, ਇੱਥੇ ਆ ਜਗਰੂਪ ਇੱਧਰ।
ਚੱਲ ਨੀ ਤੂੰ ਇੱਧਰ ਦੀ ਆ ਕੇ ਇੱਥੇ ਚੌਲ ਇੱਥੇ ਰੱਖ ਦੇ ਮੈਗੀ।
ਹਾਂਜੀ ਕੈਮਰਾਮੈਨ।
ਆ ਪਰਾਂ ਕਰੋ ਪਹਿਲਾਂ ਰੈਂਬੋ ਦਾ। ਆ ਰੈਂਬੋ ਦਾ ਪਰਾਂ ਕਰੋ।
ਉਹ ਰਹਿ ਬੁਰ ਕੋਈ ਨਹੀਂ, ਤੂੰ ਇੱਥੇ ਆ, ਇੱਥੇ ਜਾ।
ਮੈਂ ਨਹੀਂ
ਤੂੰ ਸਿਮਰ ਉੱਥੇ ਦੂਰੋਂ ਬਣਾ, ਇੱਥੋਂ ਕਲੀਅਰ ਆਉਂਦੇ ਆ ਨਾ।
ਹਾਂ,
ਚੱਲ ਚੱਲ, ਨਹੀਂ
ਕਰਦੇ ਸ਼ੁਰੂ।
ਹਿੱਲਦਾ।
ਇੱਧਰ ਦੀ ਆਉਣਾ ਹੀ ਤੂੰ।
ਉਹ ਪਹਿਲਾਂ ਹੀ ਬੋਲ ਪਏ ਹਾਂ। ਚਲੋ।
ਉਹ ਚ ਆ ਜਾ,
ਯੈਲੋ, ਸੌਰੀ, ਮੈਂ ਵੀ ਵੀਡੀਓ ਨੂੰ ਦੇਖ ਕੇ ਹਿੰਦੀ ਬੋਲਣ ਲੱਗ ਜਾਂਦੀ ਹੈ।
ਉੱਚੀ ਬੋਲਣਾ ਹੀ ਉੱਚੀ।
ਗਲਾ ਪਹਿਲੇ ਹੀ ਖੜਿਆ ਵਾ।
ਉਹ ਚਲੋ ਚਲੋ।
ਆ ਲਓ, ਮੈਗੀ ਖਾ ਲਓ।
ਆ ਮੈਗੀ ਆ, ਮੈਗੀ ਇਦਾਂ ਦੀ ਹੁੰਦੀ ਆ, ਇਦਾਂ ਦੀ ਹੁੰਦੀ ਆ ਮੈਗੀ।
ਹਾਂਜੀ।
ਆ ਤੇ ਬਿਨਾਂ ਵਜ੍ਹਾ ਛਿੱਤਰ ਪਈ ਜਾਂਦੇ।
ਮੈਂ ਯਾਰ ਵੀਡੀਓ ਕਰਨੀ।
ਮੈਗੀ ਆ, ਦੰਦੀਆਂ ਕੱਢੀ ਜਾਂਦੀ।
ਉਹ ਇਤਨਾ ਥੋੜਾ ਕਹਿਣਾ, ਤੂੰ ਕਹਿਣਾ ਜੇ ਤਾਂ ਖਿਚੜੀ ਹੈ, ਜੇ ਤਾਂ ਖਿਚੜੀ ਹੈ, ਇਹ ਇਤਨਾ ਕਹਿਣਾ ਹੈ।
ਹਾਂ ਨਹੀਂ।
ਓਏ ਦੰਦੀਆਂ ਕੱਢੀ ਜਾਂਦੀ, ਕਹਿਣ ਦਾ ਫਾਇਦਾ ਹੀ ਕੋਈ ਨਹੀਂ।
ਚਾਚੂ
ਆ ਚਾਚੂ, ਚੱਲ ਤੂੰ ਲੈ ਗਿਆ।
ਨਹੀਂ ਨਹੀਂ, ਉੱਥੇ
ਚਾਚੀ ਖਲਾ ਲੈ।
ਚਾਚੂ ਚਾਚੀ ਨਾਲ ਨਾਲ ਖਾਈ ਜਾਂਦੇ।
ਆ ਉੱਥੇ ਵੀਡੀਓ ਬਣਾ।
ਚਾਚੂ
ਤੇ ਫਿਰ ਤੇਰੀ ਬਣਾ ਦਾਂਗੇ ਨਾ, ਫਿਰ ਤੂੰ ਆਖੀ ਇਹ ਮੈਗੀ ਆ, ਇਹ ਖਿਚੜੀ ਆ।
ਚਾਚੂ ਸਗੋਂ ਛਿੱਤਰ ਮਾਰਨ ਦਾ ਮੌਕਾ ਮਿਲ ਜਾਂਦਾ ਬਾਰ ਬਾਰ। ਚਾਚੀ ਤੇ ਖਾਈ ਜਾਂਦੇ।
ਆ ਖਾਈ ਜਾਂਦੀ। ਚਲ ਆ,
ਚਲੋ।
ਆ ਲਓ ਚੌਲ। ਕੱਟ ਕੱਟ ਗਿਆ।
ਹਾਏ।
ਚਲੋ।
ਚੱਲ ਚੱਲ, ਬੰਦ ਕਰ ਦੇ।
ਆ ਲਓ, ਮੈਗੀ ਖਾ ਲਓ।
ਆ ਮੈਗੀ ਆ, ਇਹ ਖਿਚੜੀ ਆ, ਖਿਚੜੀ ਬਣਾਈ ਤੂੰ।
ਮੈਗੀ ਹੈ ਉਹ।
ਚੱਲ।
ਚਾਚੀ
ਕਿੰਨੀ ਜ਼ੋਰ ਦੀ ਮਾਰਦੇ।
ਹਾਏ।
ਐਨੀ ਜ਼ੋਰ ਦੀ।
ਹਮ।
ਮੈਗੀ ਹੈ ਉਹ।
ਵਧੀਆ ਹੀ। ਚੱਲ ਚਾਚੀ, ਹੁਣ ਮੇਰੀ ਵੀ।
ਖੜ ਜਾ। ਕਿੰਨੀ ਜ਼ੋਰ ਦੀ ਮਾਰਦੇ ਆ ਦੇਖੀ। ਤੇ ਜੇ ਮੈਂ ਬਦਲਾ ਲੈਣ ਪਰ ਆਵਾਂ ਨਾ।
ਚਾਚੂ, ਚੱਲ ਜਾ ਬਣਾ ਫਿਰ।
ਲਿਆ, ਮੈਂ ਲੱਭ ਕੇ ਦਿਖਾਵਾਂ ਹੁਣ ਤੁਹਾਨੂੰ ਇੱਕ ਵੀਡੀਓ।
ਨਹੀਂ ਨਹੀਂ, ਆ ਮੁੰਡੇ ਦੀ ਬਣਾ ਦਈਏ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਅੱਛਾ, ਚੱਲ ਚੱਲ ਚੱਕ।
ਮੈਂ ਆ ਮੈਂ ਨਹੀਂ ਨਹੀਂ, ਮੈਂ ਤੂੰ
ਆ ਨਹੀਂ, ਤੂੰ ਲੈ ਗਿਆ। ਚੱਲ ਚੱਲ ਉੱਠ।
ਹਾਂ, ਹੁਣ ਤੂੰ ਮੇਰੇ ਘਰ ਵਾਲੇ ਤੇ ਮਾਰੂੰਗਾ ਵੇ।
ਲੈ ਗਿਆ, ਤੂੰ ਲੈ ਕੇ ਯਾਰ। ਚੱਲ ਉਹਨੂੰ ਫੜਾ ਦੇ।
ਹੁਣ ਜਗਰੂਪ ਜੇ ਦੂਜਾ ਦੱਬ ਕੇ ਵੱਜ ਗਈ।
ਹਾਏ।
ਤਾਂ ਆ ਚਾਕਲੇਟ ਦਊਂ ਜੇ ਦੱਬ ਕੇ।
ਚਾਚੂ ਹੁਣ ਤੂੰ ਬੱਚੇ ਹੋ ਗਿਆ।
ਆ ਉੱਥੋਂ ਪਰ ਆ ਉੱਥੋਂ ਐਨੂੰ ਆ ਜਾਏਗਾ ਨਾ, ਇੱਥੋਂ ਕਿਉਂ ਆਉਂਦੀ ਨਹੀਂ ਉਹ ਪਰੇ।
ਹਾਏ।
ਚੱਲ।
ਆ ਲੈ, ਮੈਗੀ ਖਾ ਲੈ।
ਜੇ ਮੈਗੀ ਹੈ, ਜੇ ਖਿਚੜੀ ਹੈ, ਖਿਚੜੀ ਹੈ ਜੇ ਤਾਂ।
ਇਹ ਤਾਂ ਖਿਚੜੀ ਹੈ ਜੇ ਤਾਂ ਆਇਆ ਸਵਾਦ ਓ
ਤਾਂ ਬਸ ਬਣ ਗਈ ਆ।
ਹਾਏ ਚਾਚੀ,
ਚੱਲ
ਚਾਚੀ ਹੁਣ ਆਪ ਖਾਈ ਜਾਂਦੇ ਜੇ।
ਚੱਲ ਸੁਣ, ਬੰਦ ਕਰ।
ਭੁੱਖ ਲੱਗੀ ਮੈਨੂੰ ਚੌਲ ਦੇਖ ਕੇ।
ਹੁਣ ਅੱਜ ਕਿਹੜੀ ਵੀਡੀਓ ਬਣਾਉਣੀ ਹੁਣ?
ਹੈ ਆਵੇ ਲੱਭ ਕੀ ਬਣਾਉਨੇ ਹੁਣ, ਇੱਧਰ ਬਣਾ ਲੈਣੀ ਆਪਾਂ ਜਿਹੜੀ ਜੀ ਕੀਤਾ ਵੀਡੀਓ।
ਚਾਚੀ ਤੁਸੀਂ ਕੀ ਪਾਉਣ ਲੱਗੇ?
ਬਸ ਕੱਪੜੇ ਲਿਫਾਫੇ 'ਚ।
ਕਿੱਥੇ ਚੱਲੇ?
ਦੇਖ ਕੇ।
ਹਾਏ, ਅੱਧੀ ਰਾਤ ਚੰਡ ਅੱਧੀ ਰਾਤ,
ਇੱਕ ਆ ਵਾ ਸਾਰੇ ਚੱਲੇ ਸਾਰੇ
ਅੱਧੀ ਰਾਤ ਚੰਡੀਗੜ੍ਹ।
ਹਾਂ, ਅੱਧੀ ਰਾਤ,
ਆਪੇ।
ਉਹਦੇ ਸਹੁਰੇ ਆ।
ਅੱਧੀ ਰਾਤ ਚੱਲੀ ਮੈਂ ਪੇਕੇ।
ਵਾਹ,
ਕੱਪੜਾ ਦੇ ਲਓ, ਕੱਪੜੇ ਲੱਗੀ ਪਾਉਣ ਆਪਣੇ ਬੈਗ 'ਚ।
ਓ
ਗੂੜਾ ਹੀ ਸੂਟ ਮਿਲਿਆ ਫਿਰ।
ਉਹ ਰਹਿਣ ਦੇ, ਉਹ ਅੱਗੇ ਪੀੜ
ਪਜਾਮਾ ਟੀ-ਸ਼ਰਟ ਵਿੱਚ ਹੀ।
ਹੋਰ ਕਿਆ, ਪਜਾਮਾ ਟੀ-ਸ਼ਰਟ ਕਿਆ ਕਹਿੰਦੀ ਹੈ।
ਓ ਓ ਮਾਈ ਗॉड।
ਇਹ ਕਿਹੜਾ ਮੇਰੀ ਵੀ ਤਰ੍ਹਾਂ ਦੀ ਹੈ। ਇੱਕੋ ਹੀ ਸੂਟ ਬਹੁਤ ਹੈ।
ਵਾਧੂ ਵਾਧੂ।
ਕਿੱਦਾਂ ਵਾਲ ਖੰਡਾਏ ਮੇਰੇ, ਦੇਖ।
ਚਪੇੜਾ ਮਾਰ ਮਾਰ ਕੇ ਇੱਕ ਵਾਰ ਚਪੇੜ ਵਾਲੀ ਇੱਕ ਵਾਰ ਵੀਡੀਓ ਲੱਭ ਜਾਂਦੀ ਨਾ, ਅੱਚੀ ਦੀ ਫੈਂਟੀ ਲਾ ਦੇਣੀ ਸੀ।
ਮੈਂ ਤੇ ਆਪਣਾ ਕਿਹੜਾ ਸਿਰ ਵਾਹਿਆ, ਮੈਂ ਵੀ ਉਹ ਸਵੇਰ ਦਾ ਉਦਾਂ ਦਾ ਹੀ ਮੇਰਾ ਸਿਰ,
ਮੇਰਾ ਉਹਨਾਂ ਨੇ ਚਪੇੜਾ ਮਾਰ ਕੇ ਕਰਤਾ ਸਾਰਾ ਖਰਾਬ।
ਮੇਰਾ ਤੇ ਉਦਾਂ ਦਾ ਹੀ ਆ। ਉਹ ਗੋਲੀ ਮਾਰੂਗੀ ਤੁਝੇ। ਜਿਗਰੂ ਵਾ ਰੈਪਲ ਚੱਟੀ ਜਾਨਾ।
ਕੀਮਤੀ
ਲਿਪਸਟਿਕ, ਲਿਪਸਟਿਕ ਚਾਚੀ ਸਾਹਮਣੇ ਲਾ ਲਓ ਲਿਪਸਟਿਕ।
ਸਮਝੀ ਇੱਧਰ ਕਰ। ਕੀਮਤੀ ਇਸ ਤਰ੍ਹਾਂ ਦੇ ਪੈਕੜੀ ਕੱਢਣਾ, ਪੈਸੇ ਮਿਲਦੇ ਨਹੀਂ ਆਪਣੇ ਨੂੰ।
ਆ ਤੈਨੂੰ ਪੈਸਿਆਂ ਦੀ ਕਮੀ ਵੇ
ਬੜੀ ਦੋ ਸੌ ਰੁਪਇਆ ਮਿਲ ਜੇ।
ਹੈਂ? ਚਾਚੂ, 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 ਇਹਨੂੰ ਪੈਸੇ ਦੀ ਕਮੀ, ਇਹਨੂੰ ਪੈਸੇ ਦੇਈ ਮਾੜੇ ਜੇ ਵੇਲਾ ਦਈ ਇਹਨੂੰ ਪੈਸੇ ਥੋੜੇ ਜਿਹੇ ਨਾ ਜ਼ਿਆਦੇ
Let's go,
ਫੇਰ ਇਹ ਚਾਚੂ ਦੇ ਵੀ ਦਊ।
ਦੇਈ।
let's go guys. ਲਿਆਓ ਬਣਾਈਏ।
ਚਲੋ
ਚਾਚੂ ਮਾੜੇ ਉਹਨੂੰ ਇੱਕ ਵਾਰੀ ਪੈਸੇ ਦੇ ਦੇ।
ਫੜ ਜਗਰੂ।
ਬਣਾਉਣੇ ਤੁਸੀਂ ਆ।
ਉਹ ਮੈਂ ਨਹੀਂ ਬਣਾਉਣੀ, ਤੂੰ ਬਣਾ। ਕੋਈ ਨਹੀਂ, ਤੂੰ ਬਣਾ।
ਮੈਂ
ਮੈਂ ਆ ਫੜਨਾ।
ਜਗਰੂਪ,
ਰਾਤ ਤੱਕ ਮੇਰੇ ਹੱਥ ਲਿਬੜੇ ਆ।
ਚਾਚੀ ਕਿੱਥੇ ਚਲੇ?
ਚਾਚੂ ਹੱਥ ਚਾਕਲੇਟ ਨਾਲ।
ਮੈਂ ਪੇਕੇ ਚਲੋ, ਮੈਨੂੰ ਛੱਡ ਕੇ ਆਓ।
ਚਲੋ ਮੈਂ ਚਲਦੀ, ਚਲੋ ਤੁਰੋ।
ਇੱਥੇ ਬੈਠੋ ਤੁਸੀਂ ਬੈੱਡ ਤੇ।
ਗੱਡੀ ਚਾਚੀ ਲਾਊਗੀ
ਚਲਾ ਲੂੰਗੀ, ਮੈਨੂੰ ਕਿਆ ਹੈ।
ਚਾਚੀ ਨਾ ਗੱਡੀ ਵਾਲਾ ਕੰਮ ਨਹੀਂ ਤੁਹਾਡੇ ਕੋਲ।
ਤੇ ਮੈਂ ਵੀਡੀਓ ਬਣਾਉਣਾ
ਸਿਮਰ ਉਹ ਪਿਛਾਂ ਪਿਛਾਂ।
ਮੈਂ ਬਾਹਰੋਂ ਆਵਾਂ।
ਹਾਂ, ਆ ਜਾ।
ਤੇ ਮੈਂ
ਬਾਏ ਬਾਏ।
ਤੂੰ ਜਗਰੂਪ ਆਓ ਉੱਥੋਂ ਬਣਾ ਵੀਡੀਓ।
ਅਸ ਮਰਦਾ ਨਹੀਂ
ਲਾ ਏਡਾ ਦੂਰ ਜਾਣ ਦੀ ਨੀ ਲੋੜ, ਇੱਥੇ ਆ। ਤੂੰ ਤਾਂ ਐਂ ਭੱਜ ਜਾਂਦਾ ਪਿਛਾਂ ਨੂੰ।
ਹਾਏ ਚਾਚੀ ਆ ਜਾਓ,
ਆਵਾਂ,
ਚੱਲ ਕਰ ਕਰ ਚੱਲ ਓਏ।
ਫੇਰ ਆ ਗਏ।
ਆ ਜਾ।
ਆ ਜਾ, ਆ ਜਾ।
ਕਿੱਥੋਂ ਆਈ ਆ?
ਸੂਟ ਲੈ ਕੇ ਆਈ।
ਉਹ ਉਹ ਜਾ ਪਛਾਂ ਫੇਰ ਦੋ ਝੂਟ ਲੈ ਕੇ ਆਈ ਆ।
ਹੋਰ ਕੀ ਕਹਿਣਾ?
ਨਹੀਂ ਬੋਲਿਆ ਜਾਂਦਾ।
ਇਧਰ ਸ਼ਾਪਿੰਗ ਕਰਕੇ ਆਈ ਆ ਇਧਰ।
ਬਾਜ਼ਾਰ ਗਈ ਸੀ ਸ਼ਾਪਿੰਗ।
ਆਹੋ ਚੱਲ
ਜਿਗਰੋ ਤੂੰ ਹੀ ਬਣਾ ਲੈ।
ਚੱਲ ਜਗਰੂਪ।
ਚਲੋ।
ਜੋ ਪੈ ਗਿਆ ਗਾਲਾ ਸੌਖਾ ਸੌਖਾ।
ਇਹ ਨਹੀਂ ਇਹ ਨਹੀਂ, ਇਹ ਮੇਰਾ ਪੁੱਤ ਆ।
ਇੰਨਾ ਪੱਥਰ ਦਿਲ ਇਨਸਾਨ ਹੈ ਨਾ, ਇੰਨਾ ਪੱਥਰ ਦਿਲ ਉਹ।
ਨਹੀਂ ਨਹੀਂ, ਇਹ ਉਹ ਉੱਥੋਂ ਐਲਈਡੀ ਨੂੰ ਨਾ ਪੁੱਤ ਹੱਥ ਵੱਜੇ। ਇੱਥੇ ਬਹਿ ਜਾ, ਇੱਥੇ ਬਹਿ ਜਾ, ਝੌਂਕੜੀ ਵੱਜਦੀ।
ਤੇ ਜਦੋਂ ਉਹ ਇੰਨੇ ਪਿਆਰ ਨਾਲ ਬੋਲਦਾ ਤੁਹਾਡੇ ਕੋਲੋਂ, ਪਿਆਰ ਨਾਲ, ਪਿਆਰ ਨਾਲ, ਪਿਆਰ।
ਨਹੀਂ ਨਹੀਂ ਪੁੱਤ, ਉਹ ਨਾ ਮੇਰੀ ਜਿੰਦ ਜਾਨ।
ਚਾਚੂ ਵਾਲਾ ਗੂੰ ਖਾਲਾ।
ਇਹ ਮੈਂ ਸਵੇਰੇ ਚੀਜ਼ੀ ਲਿਆ ਕੇ ਦੇਣੀ ਕਿਹੜੀ?
ਸਵੇਰੇ ਆਪਾਂ ਜਾਣਾ ਵੀ ਹੈ।
ਸਵੇਰੇ ਜਾਣਾ ਵਾ? ਸਵੇਰੇ ਛੁੱਟੀ ਉੱਥੇ,
ਹਾਂਜੀ। ਐਤਵਾਰ ਕਾਹਦੀ ਛੁੱਟੀ ਆ ਗਈ ਉੱਥੇ?
ਛੁੱਟੀ ਉੱਥੇ।
ਕਾਹਦੀ ਛੁੱਟੀ?
ਮੈਂ ਪੁੱਛਿਆ ਉਹਨੂੰ, ਕਿਸੇ ਨੂੰ ਪੁੱਛਿਆ ਸੀ, ਟਿਕਟਾਂ ਨਹੀਂ ਮਿਲਣੀਆਂ ਸਵੇਰੇ, ਇੱਕ ਦਿਨ ਪਹਿਲਾਂ ਬੁੱਕ ਕਰਾਉਣੀਆਂ ਪੈਂਦੀਆਂ।
ਕੋਈ ਨਾ, ਟਿਕਟ ਨਾ ਮਿਲੇ ਆਪਾਂ ਵੀਆਈਪੀ ਜ਼ਰੂਰੀ ਲੈਣੀ ਹੈ।
ਉਦਾਂ ਜਾਇਆ ਨਹੀਂ ਜਾਂਦਾ ਤੇ ਟਿਕਟਾਂ ਲੈ।
ਚੂਹੇ ਕੱਢੀ ਜਾਂਦੇ ਨੱਕ ਚੋਂ।
ਚੱਲ ਚੱਲ ਜਗਰੂ ਬਾਊ, ਪਤਾ ਹੋਰ ਲੈ ਜਾਂ ਕੋਈ ਨਹੀਂ।
ਸਾਨੂੰ ਕਿਤੇ ਹੋਰ ਲੈ ਜਾਓ।
ਜਗਰੂ ਪਤਾ ਚੱਲ।
ਜੰਪਿੰਗ ਪਾਰਕ ਜਾਣਾ।
ਕਿੱਥੇ? ਨਹੀਂ, ਉੱਥੇ ਨਹੀਂ ਜਾਣਾ ਹੈਗਾ।
ਜੰਪਿੰਗ ਪਾਰਕ।
ਉੱਥੇ ਉੱਥੇ ਪਾਸ ਹੋਏ ਤਾਂ ਬਾਅਦ ਜਾਣਾ, ਨਹੀਂ ਜਾਣਾ। ਚਲੋ ਵੀਡੀਓ ਬਣਾਓ।
ਕਿੱਥੇ ਪੁੱਤ?
ਜੰਪਿੰਗ ਪਾਰਕ
ਉਹ ਪਰੇ ਨੂੰ ਮੂੰਹ ਕਰਨਾ ਜੂਪ
ਜੂਬਾ, ਉਹਦੇ ਕਿੰਨੀ ਮੂੰਹ ਕਰਨਾ ਕਿੰਨੀ ਤੂੰ।
ਆ ਲੱਗਣੀ ਹੈ,
ਪਿਛਾਂਹ ਥੋੜਾ ਜਿਹਾ।
ਆ ਲੱਗਣੀ ਹੈ।
ਚੱਲ।
ਆ ਜਾ ਚਾਚੀ।
ਕਿੱਥੋਂ ਆਈ ਅੱਧੀ ਰਾਤ?
ਸ਼ਾਪਿੰਗ ਕਰਕੇ ਅ, ਸੂਟ ਲੈਣ ਗਈ ਸੀਗੀ।
ਲੋ, ਚੱਜ ਦਾ ਬੋਲ ਬਾਤ ਦੀ ਸ਼ਾਪਿੰਗ ਕਦੀ ਸੂਟ ਕਦੀ ਸ਼ਾਪਿੰਗ। ਆਹੋ ਚੱਲ, ਲਫਾਫਾ ਪਾੜ ਜਾਣਾ ਉੱਥੇ ਉਹ।
ਕਿਆ ਬੋਲਾਂ? ਪਹਿਲਾਂ ਮੈਨੂੰ ਦੱਸਿਆ ਜਾਵੇ ਕਿਆ ਬੋਲਾਂ ਮੈਂ।
ਜੋ ਮਰਜ਼ੀ ਬੋਲ ਪਰ ਬੋਲ।
ਮੈਂ ਸ਼ਾਪਿੰਗ ਕਰਨ ਗਈ ਸਾਂ।
ਚਾਚੀ, ਆਪਾਂ ਮੰਨ ਚਲੀਏ ਹਾਂ ਚਾਚੂ ਕੱਲ
ਅਲਫਾ ਵਨ ਐਤਵਾਰ ਬੰਦ ਹੁੰਦਾ।
ਨਹੀਂ ਹੁੰਦਾ।
ਚੱਲ ਚੱਲ ਚੱਲ। ਕਿੱਥੋਂ ਆਈ ਅੱਧੀ ਰਾਤ? ਕਿੰਨਾ ਟਾਈਮ ਹੋ ਗਿਆ
ਬਾਜ਼ਾਰ ਗਈ ਸੀਗੀ ਸ਼ਾਪਿੰਗ ਕਰਨ।
ਯਾਰ? ਇੱਕ ਤੂੰ
ਹਾਏ ਸਾਡੀ ਚਾਚੀ ਰੁਵਾ ਤੇ
ਚੱਲ
ਮੈਂ ਨਹੀਂ ਬਣਾਉਣੀ ਪਹਿਲਾਂ।
ਆ ਆ ਹਾਏ
ਚਾਚੀ, ਚਾਚੀ ਚੁੱਪ ਕਰਾ।
ਚੁੱਪ ਹੀ ਆ
ਸਾਡੀ ਚਾਚੀ ਰਵਾਤੀ।
ਮੈਂ ਨਹੀਂ, ਪਹਿਲਾਂ ਚੁੱਪ ਕਰਾ। ਮੈਂ
ਚਾਚੀ
ਟੋਪੀਆ ਉਹ ਵੀਡੀਓ ਉਹ ਮੈਂ ਉਹਨੂੰ ਕਹਿ ਵੀ ਇਦਾਂ ਕਰ। ਤੂੰ ਮੇਰੀ ਗੱਲ ਸੁਣ, ਮੈਂ ਤੈਨੂੰ ਦੱਸਦਾ ਕਿੱਦਾਂ ਹੋਣਾ।
ਇਹ ਮੇਰੀ ਚਾਚੀ।
ਤੂੰ ਆਉਣਾ ਸਿੱਧਾ ਇੱਥੇ ਆਣ ਕੇ ਆ, ਮੈਂ ਤੈਨੂੰ ਆਖਣਾ ਕਿੱਥੋਂ ਆਈ ਆਂ, ਤੂੰ ਇੱਥੇ ਬਹਿ ਜਾਣਾ, ਮੈਂ ਸ਼ਾਪਿੰਗ ਕਰਕੇ ਆਈ। ਤੂੰ ਹੋਰ ਗਾੜੀ ਨਹੀਂ ਹੋਣਾ, ਨਾ ਉਧਰ ਹੋਣਾ ਨਾ ਉਧਰ ਹੋਣਾ, ਬਸ ਠੀਕ ਆ। ਦੱਸ
ਚੱਲ ਆਪਾਂ ਪਿਆਰ ਨਾਲ ਵੀ ਕਹਿ,
ਹਾਏ ਮੇਰੀ ਚਾਚੀ।
ਪਿਆਰ ਨਾਲ ਸਮਝਾਇਆ ਤਾਂ।
ਪਿਆਰ ਪਿਆਰ ਨਾਲ ਵੀ ਕਹਿ ਸਕਦੇ ਨਾ ਕੋਈ ਗੱਲ।
ਉਹ ਫੜ ਲਓ, ਫੜ ਓਏ।
ਆਈ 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 ਓ।
ਚੁੱਪ ਕਰਾ ਪਹਿਲਾਂ।
ਉਹ ਟੋਪੀ ਆ ਕਿਹੜਾ ਤੂੰ
ਨਹੀਂ ਚੁੱਪ।
ਮੈਂ ਬਣਾ ਲਿਆ, ਬਣਾ ਲਿਆ ਬਲੌਕ ਆ, ਏਦਾਂ ਹੀ ਚਾੜੂ ਚੜਨਾ ਹੁਣ।
ਨਹੀਂ ਬਣਾਉਣਾ।
ਲਿਆ ਬੜਾ।
ਹਾਂਜੀ ਵੀਰ ਜੀ।
ਚੱਲ ਆ ਜਾ। ਕਿੱਥੋਂ ਆਈ ਅੱਧੀ ਰਾਤ?
ਸ਼ਾਪਿੰਗ ਕਰਕੇ ਸੂਟ।
ਆ ਟਾਈਮ ਸ਼ਾਪਿੰਗ ਕਰਦਾ, ਆ ਟਾਈਮ ਸ਼ਾਪਿੰਗ ਕਰਦਾ।
ਚਾਚੀ ਆ ਸਭ।
ਚੱਲ
ਆ ਮੇਰੇ ਬਣਾਓ।
ਮੈਂ ਕਿਹਾ ਪਹਿਲੇ ਇਦਾਂ ਹੀ ਬਣੀ, ਇਦਾਂ ਹੀ।
ਕਿੱਦਾਂ ਵਾਲ ਖਿਲਾਰ ਲਏ।
ਮੈਂ ਵੀ ਆਉਂਦੀ ਆ।
ਉਹ ਦੰਦੀਆਂ ਕੱਢੀ ਜਾਂਦੀਆਂ।
ਉਹ ਕੁਛ ਨੀ ਹੁੰਦਾ।
ਚਾਕਲੇਟ ਡੱਬਾ ਖਾਲੀ ਕਰਕੇ ਸੁੱਟ ਵੀ ਗੱਤਿਆ।
ਯਾਰ, ਕਿੱਥੇ ਹੈ ਉਹ ਸ਼ਾਪਿੰਗ ਵਾਲੀ ਵੀਡੀਓ?
ਹਾਏ ਯਾਰ।
ਆ ਯਾਰ, ਆਵੇ ਆਵੇ।
ਜੁਬਾ ਆਈ ਬੋ।
ਮੁੱਕ ਵਰਗੀ ਇਦਾਂ ਬਣਾਉਣੀ ਹੈ।
ਓ ਯਾਰ, ਨਹੀਂ ਵੀ।
ਨਹੀਂ ਨਹੀਂ, ਚੱਲ ਜਗਰੂਪ।
ਬਾਅਦ ਮੇਰੀ ਬਣਾਉਣਾ।
ਹਾਂ, ਤੇਰੀ ਬਣਾਉਣਾ ਉਹ ਉੱਥੇ ਤਾਂ।
ਸਾਰੇ ਵਾਲ ਖਰਾਬ ਕਰਕੇ ਧਰ
ਫੋਨ ਫੜਾ ਲਿਓ ਉਹ ਜਿਹੜਾ।
ਮੈਂ ਕਹਿਣਾ ਕਿੱਥੇ ਗਈ, ਤੂੰ ਕਹਿਣਾ ਵੀ ਬਾਜ਼ਾਰ ਗਈ, ਮੈਂ ਕਹਿਣਾ ਕੀ।
ਕਿੰਨਾ
ਚਲ।
ਕੀ ਕਰਨਾ? ਚਲੋ ਆ ਜਾਓ।
ਚੱਲ, ਕਿੱਥੇ ਗਈ ਅੱਧੀ ਰਾਤ?
ਬਾਜ਼ਾਰ ਗਈ ਸੀ।
ਕੀ ਕਰਨਾ?
ਸ਼ਾਪਿੰਗ ਕਰਨ।
ਤੂੰ ਤੂੰ ਰੱਜਦੀ ਨਹੀਂ ਸ਼ਾਪਿੰਗ ਤੋਂ, ਰੱਜਦੀ ਨਹੀਂ ਸ਼ਾਪਿੰਗ ਤੋਂ। ਬੰਦ ਕਰ। ਚੱਲ ਇੰਨੇ ਭੱਜ ਨਾ ਘੁੱਟ ਲਈਦਾ ਵਾਵਾ।
ਹਾਂ।
ਵੀਡੀਓ ਦੇ ਸ਼ੂਟਿੰਗ ਦੇ ਐ ਵੀ ਮੁੱਕੀਆਂ ਮਾਰਦੀ ਮੇਰੇ, ਇਹ ਨਹੀਂ ਸਮਝੋ ਵੀ ਮੈਂ ਇਕੱਲਾ ਕੁੱਟਦਾ, ਇਹ ਵੀ ਮੁੱਕੀਆਂ ਮਾਰਦੀ ਮੇਰੇ, ਮਾਰਦੀ ਮੁੱਕੀਆਂ ਵੀਡੀਓ ਦੇ ਵਿੱਚ।
ਮਾਰਦੀ ਮਾਰਦੀ।
ਆ ਆ ਆ।
ਨਿਆਣੇ ਹੈਗੇ।
ਦੋਸਤੋ ਜੀ, ਇੱਧਰ ਇੱਕ ਲੜਾਈ ਹੁੰਦੀ ਜੋ।
ਆਏ
ਵੇਖੋ, ਆਪਣੇ ਘਰ ਵਾਲੇ ਦੇ ਦੰਦੀ ਵੜਦੀ ਦੋਸਤੋ।
ਹੈਗੀ। ਚੱਲ ਜਗਰੂ ਵਿਖਾਈ।
ਓ
ਜਗਰੂਪ।
ਪੈ ਗਈ ਆ, ਆ ਪੈ ਗਈ ਆ। ਆ ਦੀ ਵੀ।
ਏਦਾਂ ਹੀ ਏਦਾਂ ਰੀਲ ਪਾ ਦਈਏ।
ਹੁਣ ਮੈਂ ਰੋ ਬੜਾ, ਮੈਨੂੰ ਬਸ ਸ਼ੂਟਿੰਗ ਕਰਨ ਨੂੰ ਰੱਖਿਆ।
ਹਾਂ, ਸ਼ੂਟਿੰਗ ਕਰਨ ਨੂੰ ਰੱਖਿਆ ਤੈਨੂੰ।
ਮੈਂ ਫੋਨ ਭੰਨ ਕੇ ਇੱਥੋਂ ਬਾਹਰ ਚੱਲ ਜਾਣਾ।
ਜਾ।
ਜਾਵਾਂ?
ਜਾ।
ਰੁਕ ਜਾ ਪੰਨਾ ਫਿਰ।
ਭੰਨ ਕੇ ਦਿਖਾ ਤੂੰ ਫਿਰ, ਤੈਨੂੰ ਤੈਨੂੰ ਨਾ ਭੰਨਾ ਮੈਂ ਤੈਨੂੰ ਨਾਲ।
ਨਹੀਂ ਨਹੀਂ,
ਮੇਰੀ ਬਣਾਓ।
ਮੈਂ ਮੈਂ ਭੱਜ ਜਾਣਾ, ਪਰ ਮੈਂ ਤਾਂ ਭੱਜਿਆ
ਤੇਰੀ ਬਣਾਉਣਾ।
ਚੱਲ ਚੱਲ।
ਜਾਣਾ, ਮੇਰਾ ਪੈਰ ਦਰਦ ਹੁੰਦਾ।
ਉਹ ਖਲੋ ਜਾ, ਕੋਟ ਲੇਟ।
ਮੋਚ ਆਈ ਮੇਰੇ ਪੈਰ ਤੇ। ਹੂੰ ਹੂੰ।
ਨਹੀਂ ਹੁੰਦਾ ਮੇਰੇ ਤੇ।
ਪੁੱਤ ਮੋਟਾ ਹੁੰਦਾ, ਹੁਣ ਕੀ ਕਰੀਏ, ਵੀਡੀਓ ਸ਼ੂਟਿੰਗ ਕਰਨੀ ਪਈ। ਚੱਲ ਓਏ, ਚਲੋ।
ਕਿੱਥੇ ਗਈ ਅੱਧੀ ਰਾਤ?
ਚਾਚੀ ਦਾ ਬੋਲ ਲੈ, ਲੱਗਦਾ ਕਿੱਥੇ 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 ਲੱਗਦਾ ਕਿੱਥੇ ਗਈ ਅੱਧੀ ਰਾਤ ਦਾ।
ਕਿੱਥੇ ਗਈ ਅੱਧੀ ਰਾਤ?
ਦੱਸਾਂ ਨਾ ਤੈਨੂੰ। ਕੁੱਤਾ ਬੰਦ ਜਾ।
ਖੁੱਲਾ ਕਰਨਾ ਕੋਟ ਲਾਈਟ ਪਾ ਲੈਂਦੇ।
ਹੋ ਗਿਆ। ਚਲੋ ਭਾਈਏ।
ਚੱਲ।
ਚਾਚੀ ਕਿੱਥੇ ਗਈ ਅੱਧੀ ਰਾਤ?
ਬਾਜ਼ਾਰ।
ਕੀ ਕਰਨਾ?
ਸ਼ਾਪਿੰਗ ਕਰਨ।
ਤੁਹਾਡੀ ਸ਼ਾਪਿੰਗ ਨਹੀਂ ਮੰਗਦੀ, ਸ਼ਾਪਿੰਗ ਨਹੀਂ ਮੰਗਦੀ।
ਆ ਕਿਹਦਾ ਨਿਕਲਿਆ?
ਹਾਂ, ਸ਼ਾਪਿੰਗ ਨਹੀਂ ਮੰਗਦੀ ਤੁਹਾਡੀ।
ਆ ਕਿਹਦਾ ਨਿਕਲਿਆ?
ਤੈਨੂੰ ਦੱਸਾਂ? ਹਾਂ, ਦੱਸ।
ਚਲੋ ਚਲੋ, ਨਾ ਨਾ, ਸੱਟ ਲੱਗੀ, ਸੱਟ ਲੱਗੀ।
ਹਾਏ, ਕਿੱਡੀ ਛੋਟੀ ਬੇਇੱਜ਼ਤੀ ਕਰ।
ਦੁਬਾਰਾ ਦੁਬਾਰਾ। ਚਾਚੀ ਕਿੱਥੇ ਗਈ ਅੱਧੀ ਰਾਤ? ਕੀ ਕਰਨਾ? ਤੁਹਾਡੀ ਸ਼ਾਪਿੰਗ ਨਹੀਂ ਮੰਗਦੀ, ਸ਼ਾਪਿੰਗ ਨਹੀਂ ਮੰਗਦੀ।
ਮੈਂ ਗੱਲ
ਤੂੰ ਵੀ ਮਾਰ।
ਆਲੋ ਮਾਰਿਓ।
ਚਲੋ।
ਆਉ।
ਦੋ ਜਾਂ ਤਿੰਨ ਬਣ ਗਏ ਬਸ।